ਕਈ ਹੁਣ ਵਿਦਵਾਨ ਕਹਿਣਗੇ ਵੀ ਨਹੀਂ, ਇਹ ਤਾਂ ਕੁੜੀਆਂ ਦੇ ਕਰਮ ਹੁੰਦੇ, ਐ ਹੁੰਦਾ। ਉਹ ਤਾਂ ਠੀਕ ਹੈ, ਸਾਰੀ ਗੱਲ ਮੰਨਣੀ ਹੈ, ਪਰ ਮੇਰੇ ਪੰਜ ਭੈਣਾਂ ਹੈਗੀਆਂ, ਮੇਰੀ ਘਰ ਵਾਲੀ ਹੈ, ਉਹ ਵੀ ਗਾਹਾਂ ਪੰਜ ਭੈਣਾਂ ਹੈ, ਗਾਹਾਂ ਉਹਦੇ ਚਾਚੇ ਦੀਆਂ ਕੁੜੀਆਂ ਨੌ, ਮੇਰੇ ਨੌ ਸਾਲੀਆਂ, ਮਾਮਿਆਂ ਦੀਆਂ, ਭੂਆ ਦੀਆਂ, ਮੇਰੇ ਚਾਚੇ ਦੀਆਂ, ਘੱਟੋ ਘੱਟ ਤੀਹ ਚਾਲੀ ਕੁੜੀਆਂ ਨਾਲ ਮਤਲਬ ਕਿ ਮੈਂ ਬਾਪ ਮੇਰਾ ਹੈਗਾ, ਰਿਸ਼ਤਾ ਹੈਗਾ, ਪੰਜ ਮੇਰੇ ਆਪ ਦੇ ਭੈਣਾਂ। ਤਾਂ ਕੁੜੀਆਂ ਦੇ ਦੁੱਖ ਮੈਥੋਂ ਵੱਧ ਕੋਈ ਨਹੀਂ ਜਾਣਦਾ। ਕੁੜੀਆਂ ਨੂੰ ਪੜ੍ਹਾਉਣਾ, ਉਹਨਾਂ ਦੀ ਰੱਖਿਆ ਕਰਨੀ, ਵਿਆਹੁਣਾ, ਇਹ ਬਹੁਤ ਵੱਡੇ ਟਾਸਕ ਹੁੰਦੇ ਆ। ਮੇਰਾ ਨਾ ਸਾਡੇ ਗੁਆਂਢੀ ਹੈ, ਮੇਰਾ ਭਾਣਜਾ ਲੱਗਦਾ ਉਹ, ਉਹਦੇ ਮਾਮਾ ਹੈ ਨਹੀਂ ਸੀ, ਉਹ ਤਾਂ ਇੱਥੇ ਰਹਿੰਦੇ ਹੈਗੇ। ਚਾਰ ਭੈਣਾਂ ਹੈਗੀਆਂ ਉਹਦੀ ਮਾਂ ਵਰਗੀਆਂ। ਉਹ ਮੇਰੇ ਭਾਣਜੇ ਦੇ ਦੋ ਕੁੜੀਆਂ ਸੀਗੀਆਂ ਪਹਿਲਾਂ, ਤੇ ਹੁਣ ਉਹਦੇ ਬੱਚਾ ਹੋਣ ਨਾਲ ਅਸੀਂ ਸਭ ਨੂੰ ਆਸ ਸੀਗੀ ਵੀ ਯਾਰ ਮੁੰਡਾ ਹੋ ਜੇ ਵਿਚਾਰੇ ਦੇ, ਤੇ ਕੱਲ੍ਹ ਉਹਦੇ ਤੀਜੀ ਕੁੜੀ ਫੇਰ ਹੋ ਗਈ। ਤੇ ਇਹ ਬਹੁਤ ਦੁੱਖ ਦੀ ਗੱਲ ਹੈ। ਕਈ ਹੁਣ ਵਿਦਵਾਨ ਕਹਿਣਗੇ ਵੀ ਨਹੀਂ, ਇਹ ਤਾਂ ਕੁੜੀਆਂ ਦੇ ਕਰਮ ਹੁੰਦੇ, ਐ ਹੁੰਦਾ। ਉਹ ਤਾਂ ਠੀਕ ਹੈ, ਸਾਰੀ ਗੱਲ ਮੰਨਣੀ ਹੈ, ਪਰ ਮੇਰੇ ਪੰਜ ਭੈਣਾਂ ਹੈਗੀਆਂ, ਮੇਰੀ ਘਰ ਵਾਲੀ ਹੈ, ਉਹ ਵੀ ਗਾਹਾਂ ਪੰਜ ਭੈਣਾਂ ਹੈ, ਗਾਹਾਂ ਉਹਦੇ ਚਾਚੇ ਦੀਆਂ ਕੁੜੀਆਂ ਨੌ, ਮੇਰੇ ਨੌ ਸਾਲੀਆਂ, ਮਾਮਿਆਂ ਦੀਆਂ, ਭੂਆ ਦੀਆਂ, ਮੇਰੇ ਚਾਚੇ ਦੀਆਂ, ਘੱਟੋ ਘੱਟ ਤੀਹ ਚਾਲੀ ਕੁੜੀਆਂ ਨਾਲ ਮਤਲਬ ਕਿ ਮੈਂ ਬਾਪ ਮੇਰਾ ਹੈਗਾ, ਰਿਸ਼ਤਾ ਹੈਗਾ, ਪੰਜ ਮੇਰੇ ਆਪ ਦੇ ਭੈਣਾਂ। ਤਾਂ ਕੁੜੀਆਂ ਦੇ ਦੁੱਖ ਮੈਥੋਂ ਵੱਧ ਕੋਈ ਨਹੀਂ ਜਾਣਦਾ। ਕੁੜੀਆਂ ਨੂੰ ਪੜ੍ਹਾਉਣਾ, ਉਹਨਾਂ ਦੀ ਰੱਖਿਆ ਕਰਨੀ, ਵਿਆਹੁਣਾ, ਇਹ ਬਹੁਤ ਵੱਡੇ ਟਾਸਕ ਹੁੰਦੇ ਆ। ਵਿਆਹ ਤੱਕ ਵੀ ਠੀਕ ਹੈ, ਵਿਆਹ ਵੀ ਕਰ ਲੈਂਦਾ ਬੰਦਾ, ਪਰ ਉਹਨਾਂ ਨੂੰ ਗਾਹਾਂ ਵਸਾਉਣਾ ਬਹੁਤ ਜ਼ਿਆਦਾ ਔਖਾ ਹੈ। ਕਿਤੇ ਨੂੰਹ ਸੱਸ ਦੀ ਲੜਾਈ, ਕਿਤੇ ਕੁਛ, ਕਿਤੇ ਕੁਛ। ਜਿਹਦੇ ਇੱਕ ਕੁੜੀ ਹੁੰਦੀ ਹੈ ਉਹਨੂੰ ਓਨਾ ਨਹੀਂ ਪਤਾ ਜਿੰਨਾ ਮੈਨੂੰ ਲੱਗਦਾ ਵੀ ਮੈਨੂੰ ਪਤਾ, ਕਿਉਂਕਿ ਮੇਰੇ ਪੰਜ ਭੈਣਾਂ ਤੇ ਪੰਜਾਂ ਨੂੰ ਵਸਾਉਣਾ ਬਹੁਤ ਵੱਡੇ ਟਾਸਕ ਹੁੰਦੇ ਆ। ਤਾਂ ਕਰਕੇ ਉਹਦੇ ਜਦੋਂ ਕੱਲ੍ਹ ਤੀਜੀ ਕੁੜੀ ਹੋ ਗਈ ਤਾਂ ਮੈਨੂੰ ਬਹੁਤ ਦੁੱਖ ਹੋਇਆ। ਹੁੰਦੇ ਤਾਂ ਬੱਚੀ ਦੇ ਕਰਮ ਹੈ, ਚਲੋ ਉਹਦੇ ਕਰਮਾਂ ਦੇ ਮੁਤਾਬਕ ਜੀਵ ਵੱਧੇ ਕਰਮਾਂ ਦੇ ਜੱਗ ਆਉਂਦੇ ਨੇ, ਹਨਾ। ਪਰ ਫੇਰ ਵੀ ਯਾਰ ਇਹ ਦੁੱਖ ਦੀ ਗੱਲ ਹੈ ਵੀ ਪਰਮਾਤਮਾ, ਮੈਂ ਇਹ ਕਹਿਣਾ ਵੀ ਹਰੇਕ ਨੂੰ ਇੱਕ ਕੁੜੀ ਜਾਂ ਦੋ ਕੁੜੀਆਂ ਦੇ ਵਿੱਚ ਨਾਲ ਇੱਕ ਮੁੰਡਾ ਵੀ ਚਾਹੀਦਾ। ਕਈ ਕਹਿੰਦੇ ਆ ਵੀ ਕੁੜੀਆਂ ਤੇ ਮੁੰਡਾ ਬਰਾਬਰ ਨੇ, ਨਹੀਂ ਬਰਾਬਰ ਬਾਈ, ਕੁੜੀਆਂ ਮੁੰਡੇ ਬਰਾਬਰ ਨਹੀਂ, ਮੁੰਡੇ ਮੁੰਡੇ ਹੀ ਹੁੰਦੇ ਆ। ਜਿਹੜੇ ਜਿਹਦੇ ਮੁੰਡਾ ਹੈ ਨਹੀਂ, ਉਹ ਜਦੋਂ ਘਰ ਜਵਾਈ ਰੱਖਦਾ ਜਾਂ ਆਪਦੀ ਕੁੜੀ ਕੋਲੇ ਰਹਿੰਦਾ ਬੰਦਾ, ਬਹੁਤ ਔਖਾ ਹੁੰਦਾ ਬਾਈ।
ਮੁੰਡੇ ਮੁੰਡੇ ਹੀ ਹੁੰਦੇ ਆ, ਕੁੜੀਆਂ ਤੇ ਮੁੰਡੇ ਬਰਾਬਰ ਨਹੀਂ ਹੁੰਦੇ, ਆਪਣੇ ਸਮਾਜ ਦੇ ਵਿੱਚ ਨਹੀਂ ਹੈਗੇ। ਸੋ ਪ੍ਰਮਾਤਮਾ ਹਰੇਕ ਨੂੰ ਇੱਕ ਪੁੱਤ ਵੀ ਦੇਵੇ, ਧੀਆਂ ਵੀ ਦੇਵੇ। ਤੇ ਅੱਜ ਦੇ ਟਾਈਮ 'ਚ ਜਦੋਂ ਤਿੰਨ ਕੁੜੀਆਂ ਹੋ ਜਾਣ, ਔਖਾ ਭਾਈ, ਦੁੱਖ ਦੀ ਗੱਲ ਹੈ। ਹੁਣ ਕਈ ਵਿਦਵਾਨ ਬਣਨਗੇ, ਮੇਰੇ ਪੰਜ ਭੈਣਾਂ, ਮੈਨੂੰ ਪਤਾ ਵੀ ਕੁੜੀਆਂ ਦੇ ਦੁੱਖ ਬਹੁਤ ਵੱਡੇ ਹੁੰਦੇ ਆ। ਉਹਨਾਂ ਨੂੰ ਪੜ੍ਹਾਉਣਾ, ਵਿਆਹੁਣਾ ਤੇ ਵਸਾਉਣਾ, ਸਾਰੀ ਉਮਰ ਹੀ ਮਤਲਬ ਕਿ ਬੰਦੇ ਦਾ ਉਧਰਲੇ ਪਾਸੇ ਲੱਗਿਆ ਰਹਿੰਦਾ। ਤੇ ਬਹੁਤ ਦੁੱਖ ਹੋਇਆ ਜਦੋਂ ਇੱਕ ਕੁੜੀ ਹੋਰ ਹੋ ਗਈ ਯਾਰ, ਤਿੰਨ ਹੋ ਗਈਆਂ। ਠੀਕ ਪਰਿਵਾਰ ਆ, ਕੋਈ ਬਾਹਲਾ ਵੱਡਾ ਵੀ ਹੈ ਨਹੀਂ, ਮਿਹਨਤੀ ਬੰਦਾ ਚਲੋ, ਪਰ ਦੁੱਖ ਦੀ ਗੱਲ ਹੈ ਯਾਰ।